ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਝੋਟੀ ਆ ਗਈ ਵੀਰੋ, ਚੰਗੇ ਰਿਕਾਰਡ ਵਾਲੀ ਆ, ਤਾਂ ਚੰਗੀ ਵੈੜ ਆ ਗਈ ਆ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਕਿਰਪਾ ਬਾਬੇ ਦੀਪ ਸਿੰਘ ਜੀ ਦੀ ਕਿਰਪਾ ਜੀ।
ਵਧੀਆ ਵੀਰੇ, ਨਾਮ ਦੱਸਿਓ।
ਨਾਮ ਮੇਰਾ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਦੇ, ਜ਼ਿਲ੍ਹਾ ਗੁਰਦਾਸਪੁਰ ਹੈ ਆਪਣਾ।
ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਫੋਨ ਨੰਬਰ ਵੀਰ ਜੀ ਦੱਸਿਓ।
ਅਠਾਨਵੇਂ ਅੱਠ ਇਕਿਆਸੀ ਜ਼ੀਰੋ ਸਤਾਹਠ ਚੁਰਾਸੀ ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਹੈ।
ਠੀਕ ਆ।
ਹਾਂਜੀ ਹਾਂਜੀ।
ਤਾਂ ਵੀਰੇ ਬਹੁਤ ਸ਼ਾਨਦਾਰ ਪਸ਼ੂ ਆ ਗਿਆ ਅੱਜ ਤਾਂ ਹਨਾ ਕੋਲੇ ਫਿਰ।
ਅੱਜ ਦੇ ਦੋ ਪਸ਼ੂ ਆ, ਦੋਵੇਂ ਆ ਕੋਕਾ ਪੀਸ ਆ।
ਹੀਰੇ ਹੀ ਆ ਜੀ।
ਹਾਂਜੀ, ਹੀਰੇ ਹੀ ਆ ਦੋਵੇਂ।
ਬਿਲਕੁਲ, ਝੋਟੀ ਵੀ ਬਹੁਤ ਸ਼ਾਨਦਾਰ ਆ ਵੀਰਿਓ, ਤਾਂ ਵੈੜ ਵੀ ਚੰਗੀ ਆ, ਟੌਪ ਕਲਾਸ ਆ।
ਹਾਂਜੀ ਹਾਂਜੀ। ਪਸ਼ੂ ਦੋ ਹੀ ਆ ਭਾਵੇਂ, ਪਰ ਹੈ ਦਸਾਂ ਵਰਗੇ।
ਬਿਲਕੁਲ ਵੀਰੇ।
ਹਾਂਜੀ ਹਾਂਜੀ।
ਤਾਂ ਇਹਦੇ ਬਾਰੇ ਵੀਰੇ ਦੱਸੀਏ, ਪਹਿਲਾਂ ਵੈੜ ਬਾਰੇ ਦੱਸ ਦਈਏ।
ਇਹ ਵੀਰ ਜੀ ਵੈੜ ਐਵੇਂ ਕਹਾਂ ਤੀਜੇ ਸੂਏ ਸੂਈ ਆ।
ਹਾਂਜੀ।
ਕਹਿਣ ਨੂੰ ਮੈਂ ਦੂਜੇ ਕਹਿੰਦਾ ਸੱਚਾਈ ਨਾਲ ਵੇਚਣਾ, ਵਿਕੇ ਨਾ ਵਿਕੇ, ਹਨਾ।
ਬਿਲਕੁਲ।
ਤੇ ਦੁੱਧ ਇਹਦੇ ਥੱਲੇ ਹੁਣ ਸਤਾਰਾਂ ਅਠਾਰਾਂ ਕਿਲੋ ਬੋਲਾ ਹੀ ਹੋਣਾ ਵਾ।
ਅੱਛਾ ਜੀ।
ਹਾਂਜੀ ਹਾਂਜੀ। ਜਿਹੜਾ ਚੋਲਿਆ ਆਪਾਂ ਹਜੇ ਪੂਰੀ ਖਾਲੀ ਨਹੀਂ ਕੀਤੀ, ਸ਼ਾਮ ਨੂੰ ਖਾਲੀ।
ਅੱਛਾ ਜੀ, ਤਾਜ਼ੀ ਸੂਈ ਆ ਬਿਲਕੁਲ।
ਹਾਂ, ਕਰ ਤਾਜੀ ਕੱਲ ਦੀ ਸੂਈ ਇਹਦੇ।
ਕੱਲ੍ਹ ਦੀ ਸੂਈ ਆ।
ਹਾਂਜੀ ਹਾਂਜੀ।
ਠੀਕ ਆ ਵੀਰੇ।
ਤੇ ਵੇਖੋ ਵੈੜ ਬਹੁਤ
ਕਿਆ ਬਾਤ ਹੈ ਜੀ। ਵੇਖੋ ਵੀਰੇ, ਥਣ ਥੁਣਾ ਚੰਗਾ ਸਪੈਸ਼ਲ ਲੱਗਿਆ ਜੀ। ਤਾਂ ਲੇਵੇ ਵਾਲੇ ਤੇ ਵੀਰੇ ਐਂ ਪੂਰੇ ਥੱਬੇ ਲਾਏ ਆ।
ਉਹ ਵੇਖੋ
ਚਵਾ ਚੰਗਾ ਧਲੱਲੇਦਾਰ ਆ ਹਨਾ ਜੀ।
ਮੋਟਰੀ ਆ ਤੇ ਮੋਟਰੀ ਆ।
ਕਿਆ ਬਾਤ ਆ ਜੀ, ਐ ਸਿਰਾ ਹੀ ਆ ਵੈੜ ਵੀਰੇ ਫਿਰ ਹਨਾ।
ਹਾਂਜੀ ਹਾਂਜੀ।
ਤਾਂ ਖੋਲੀ ਇਹਦਾ ਤੋਰਾ ਵਿਖਾਈਏ।
ਖੋਲ ਦੇਣਾ
ਇਹ ਕੱਲ ਦੀ ਸੂਈ, ਬੱਚਾ ਕੀ ਪਾਇਆ ਜੀ ਇਹਨੇ?
ਵੱਛਾ ਪਾਇਆ ਵੱਛਾ।
ਵੱਛਾ ਗਿਆ ਜੀ।
ਹੂੰ
ਤਾਂ ਵੇਖੋ ਵੀਰੇ, ਉਹ ਵੱਡੇ ਪੱਲੇ 'ਚ ਆ, ਲੰਮੀ ਬੇਲ ਆ, ਬੇਲ ਬਹੁਤ ਲੰਮੀ ਵੀਰੇ। ਕਿੰਨਾ ਕੁ ਰਿਕਾਰਡ ਰਿਕੂਡ ਦੱਸ ਦੇ ਕੋਈ ਇਹਦਾ?
ਵੀਰ ਜੀ ਬੱਤੀ ਕਿਲੋ ਦਾ ਰਿਕਾਰਡ ਆ, ਪਰ ਗਰਮੀ ਗੁਰਮੀ ਕਰਕੇ ਪੰਜੀ ਕਿਲੋ ਦੁੱਧ ਦੇ ਜੂ ਐਰਕਾਂ।
ਠੀਕ ਹੈ। ਬਿਲਕੁਲ। ਤਾਂ ਵੇਖੋ ਵੀਰਿਓ, ਬਾਕੀ ਲੇਵੇ ਤੋਂ ਅੰਦਾਜ਼ਾ ਲਾ ਲਓ, ਚੰਗਾ ਧਲੱਲੇਦਾਰ ਲੇਵਾ ਲੱਗਿਆ ਜੀ, ਚੰਗੀ ਟੌਪ ਕਲਾਸ ਆ। ਬਾਕੀ ਵੀਰੇ ਦੁੱਧ ਇਹਨੇ ਆਪਣਾ ਆਪ ਤਾਂ ਵਿਖਾਤਾ, ਗਾੜੀ ਦੁੱਧ ਚਲੋ ਕਿਹੜੇ ਵੀਰ ਦੀ ਚੰਗੀ ਸੇਵਾ ਹੋਈ, ਭਾਵੇਂ ਬੱਤੀ ਦਾ ਪੈਂਤੀ ਲੀਟਰ ਚਲੋ, ਕਿਉਂਕਿ ਕਿਹੜੇ ਕਿਹੜੇ ਥੱਬੇ ਲਾਏ ਆ ਲੇਵੇ ਵਾਲੇ ਵੀਰੇ।
ਹਾਂਜੀ ਹਾਂਜੀ। ਪੈਂਤੀ ਲੀਟਰ ਝੋਲੇ। ਪਰ ਮੈਂ ਦੱਸਦਾ ਤੁਹਾਨੂੰ ਸੱਚਾਈ ਦਾ, ਕੋਈ ਕਹੇ ਵੀ ਮੈਂ ਤੀਜੇ ਸੂਵੇ ਲੈਣੀ ਨਹੀਂ ਗਾਂ ਜਾਂ ਹਨਾ ਕਿੱਦਾਂ, ਪਰ ਗਾਂ ਦੋਵਾਂ ਤਿੰਨਾਂ ਮਹੀਨਿਆਂ 'ਚ ਆਪਣੀ ਰਕਮ ਪੂਰੀ ਕਰ ਜੂ ਜਿੰਨੀ ਆਪਾਂ ਰਕਮ ਮੰਗਣੀ ਆ।
ਹਾਂਜੀ ਹਾਂਜੀ ਹਾਂਜੀ। ਬਿਲਕੁਲ। ਤਾਂ ਪਸ਼ੂ ਵੀ ਚੰਗਾ ਦੁੱਧ ਵੀਰੇ ਦੂਜੇ ਦੂਜੇ ਤੀਜੇ ਸੂਏ ਜਾ ਕੇ ਭਰਦਾ।
ਥੋੜਾ ਜਿਹਾ ਨਾ ਕਲਿਆੜੀ ਤੋਂ ਘੱਟ ਤੁਰਦੀ ਆ, ਗਲ 'ਚ ਰੱਸਾ ਪਾਇਆ ਹੈ ਨਾ, ਪੱਟਾ ਪਾਇਆ ਫਿਰ ਵੱਧ ਤੁਰ।
ਠੀਕ ਹੈ ਜੀ।
ਹਾਂਜੀ।
ਤਾਂ ਵੇਖੋ ਵੀਰੇ, ਫੁੱਲ ਕੱਦ ਵਜਨ ਨਾਲ ਲੰਮੀ ਬੇਲ ਆ, ਤਾਂ ਲੇਵਾ ਲੂਵਾ ਚੰਗਾ ਧਲੱਲੇਦਾਰ ਜੀ, ਉਹ ਚੈੱਕ ਕਰ ਲਓ ਇੱਕ ਵਾਰੀ ਫਿਰ ਤੋਂ, ਤੇ ਚੰਗੇ ਰਿਕਾਰਡ ਵਾਲੀ ਆ ਜੀ। ਵੇਖੋ ਵੀਰੇ, ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ, ਐ ਪੈਪਾਂ ਪੂਪਾਂ ਲੱਗੀਆਂ ਦੁੱਧ ਵਾਲੀਆਂ ਪੂਰੀਆਂ, ਨਾਣਾ ਨੂਣਾ ਬਹਾਨੇ ਦੇ ਚੈੱਕ ਕਰ ਲਓ ਇਹਦੇ, ਥਣ ਸਪੈਸ਼ਲ ਲੱਗਿਆ। ਤਾਂ ਕੋਈ ਵੀਰ ਦੂਰੋਂ ਵੀ ਤੁਸੀਂ ਵੀਰੇ ਆਓਗੇ ਨਾ ਚੱਲ ਕੇ, ਤੁਸੀਂ ਛੱਡ ਕੇ ਨਹੀਂ ਜਾਂਦੇ। ਫੁੱਲ ਚੰਗੇ ਰਿਕਾਰਡ ਵਾਲੀ ਆ, ਥਣ ਭਾਂਡੇ ਵਾਲੇ ਪਸ਼ੂ ਆ ਵੀਰੇ।
ਬਹੁਤ ਚੰਗੀ ਆ, ਵੇਖੋ
ਬਿਲਕੁਲ, ਕੀ ਕਹਿਣੇ ਆ ਬੈਠਦੇ ਹਨਾ ਵੀਰੇ।
ਬਹੁਤ ਹੀ ਜ਼ਿਆਦਾ। ਮੈਂ ਕਹਿੰਦਾ ਵੀ ਜੇ ਤੇ ਹੁੰਦਾ ਕਿਤੇ ਸਿਆਲ, ਫੇਰ ਤੇ ਗਾਂ ਭਾਵੇਂ ਨੱਬੇ ਦੀ, ਅੱਸੀ, ਪਚਾਸੀ, ਜਿੰਨੇ ਦੀ ਮਰਜ਼ੀ ਵੇਚ ਦਿੰਦੇ, ਪਰ ਹੁਣ ਗਾਂ ਆਪਾਂ ਦੇਣੀ ਆ ਨੀ ਜਿਹੜੀ ਪੈਂਹਠ ਹਜ਼ਾਰ ਦੀ ਗਾਂ ਦੇ ਦਾਂਗੇ।
ਹਾਂਜੀ, ਬਿਲਕੁਲ ਵੀਰੇ। ਹਾਂ ਨਾ ਪੈਂਹਠ ਦੀ, ਠੀਕ ਹੈ ਜੀ।
ਪੈਂਹਠ ਦੀ, ਤੀਹ ਬੱਤੀ ਕਿਲੋ ਦੁੱਧ ਜਿਹੜਾ ਮਰਜ਼ੀ ਚੋਲੇ ਥੱਲੇ।
ਛੋਟ ਛਾਟ ਵੀਰੇ ਹੋ ਜੂ?
ਛੋਟ ਹਾਂ ਨਾ ਜਿਹੜੀ ਬਾਹਠ ਹਜ਼ਾਰ ਦੀ ਦੇ ਦਾਂਗੇ।
ਹਾਂ ਨਾ ਬਾਹਠ ਦੀ, ਕਿਆ ਬਾਤ ਹੈ।
ਬਾਹਠ ਦੀ। ਹਾਂਜੀ
ਵੇਖੋ ਵੀਰੇ, ਰੇਟ ਤੁਸੀਂ ਵੀਰ ਦਾ ਚੈੱਕ ਕਰ ਹੀ ਲਿਆ। ਚੰਗੀ ਟੌਪ ਕਲਾਸ ਵੈੜ ਆ, ਥਣ ਭਾਂਡੇ ਵਾਲੀ ਆ, ਤਾਂ ਚੰਗੇ ਰਿਕਾਰਡ ਵਾਲੀ ਆ ਜੀ।
ਹਾਂਜੀ ਹਾਂਜੀ ਬਹੁਤ ਚੰਗੀ ਗਾਂ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਦੂਜੇ ਨੰਬਰ ਤੇ ਆ ਗਈ ਝੋਟੀ ਵੀਰੇ।
ਦੂਜੇ ਨੰਬਰ ਤੇ ਵੀਰ ਜੀ ਆਹ ਵੇਖੋ, ਕੂੰਜ ਦਾ ਬੱਚਾ ਹੀ ਹੈ ਵੀ।
ਬਿਲਕੁਲ,
ਝੋਟੀਆਂ ਇਦਾਂ ਦੀਆਂ ਲੱਭਦੀਆਂ ਨਹੀਂ ਆ, ਪਰ ਫਿਰ ਵੀ ਚਲੋ ਆਪਣੇ ਵੱਲੋਂ ਲੈ ਦੀ ਚੀਜ਼ ਚੰਗੀ, ਭਾਵੇਂ ਦੋ ਹੀ ਵੀਡੀਓ 'ਚ ਪਾ ਲਈਏ ਤੇ।
ਕਿਆ ਬਾਤ ਆ। ਵੇਖੋ ਵੀਰੇ, ਫੇਸ ਕੁਆਲਿਟੀ ਚੈੱਕ ਕਰ ਲਓ, ਸਿੰਗ ਦੀ ਕੁਆਲਿਟੀ। ਤਾਂ ਪਲੀ ਜੁੜੀ ਫੁੱਲ ਆ ਵੀਰੇ, ਗੱਭਣਾ,
ਗੱਬਣ ਵੀ ਦੀ ਛਿੱਗੀ ਝੋਟੀ ਦੂਜੇ ਸੂਏ।
ਛੇ ਦੰਦ ਆ ਗਈ ਹੈ ਨਾ।
ਹਾਂਜੀ, ਹਫਤਾ ਲਊਗੀ, ਦਸ ਦਿਨ ਲੈ ਜੇ। ਚਲੋ ਤੁਹਾਨੂੰ ਪਤਾ ਤੁਸੀਂ ਗੱਡੀ ਗੁੱਡੀ ਚੜਿਆ ਦੋ ਤਿੰਨ ਦਿਨਾਂ ਦਾ ਇੱਧਰ ਇੱਧਰ ਹੀ ਹੋ ਜਾਂਦਾ ਕੰਮ।
ਤਾਂ ਵੇਖੋ ਵੀਰੇ, ਫੁੱਲ ਕੱਦ ਵਜਨ ਵਾਲੀ ਆ ਤੇ ਪਲੀ ਜੁੜੀ ਆ ਜੀ। ਤੋਰ ਦਿਓ ਜੀ।
ਵੇਖੋ ਚੀਜ਼ ਕੀ ਆ।
ਤਾਂ ਪਤਲਾ ਚੰਮ ਆ ਗਿਆ ਵੀਰਿਓ, ਐ ਮੰਜਾ ਹੀ ਡਹਿੰਦਾ ਉੱਪਰ। ਕਿਆ ਬਾਤ ਹੈ, ਸਿਰਾ ਹੀ ਲੱਗਾ ਝੋਟੀ ਵਾਲਾ ਤਾਂ ਵੀਰਿਓ। ਤਾਂ ਦਿਨ ਕਿੰਨੇ ਲੈ ਜੂ ਵੀਰ ਜੀ?
ਦਿਨ ਵੀ ਜੀ ਦਸ ਦਿਨ ਮੰਨ ਕੇ ਚੱਲੋ ਇਹਦਾ।
ਦਿਨ ਦਸ ਲੈ ਜੂ ਹਨਾ।
ਹਾਂਜੀ,
ਤਾਂ ਬਾਕੀ ਵੀਰਿਓ ਲੇਵੇ ਦੀ ਬਿਲਕੁਲ
ਪਰ ਹੈ ਹਾਥੀ ਆ ਤੇ ਥਣਾ ਦੀ ਤੇ ਪਿੱਛੇ ਦੀ ਫੁੱਲ ਗਰੰਟੀ। ਦੂਜੇ ਸੂਏ।
ਖੁੱਲੇ ਥਣ ਭਾਂਡੇ ਦੀ ਮਾਲਕ ਬਣਨਾ ਨੇ ਹਨਾ ਵੀਰੇ। ਲੇਵਾ ਬਹੁਤ ਸ਼ਾਨਦਾਰ ਲੱਗਿਆ।
ਹਾਂਜੀ ਹਾਂਜੀ, ਦੁੱਧ ਤੇਰਾਂ ਕਿਲੋ ਦਿੱਤਾ ਪਹਿਲਾਂ ਨੇ, ਨੋਕ ਵਾਲਾ ਥਣ ਲੱਗਾ, ਰੂਮ ਵੜ ਗਈ ਚਵਾਈ ਇਹਦੀ।
ਠੀਕ ਆ ਜੀ। ਫੇਸ ਕੁਆਲਿਟੀ ਵੀ ਸੋਹਣੀ ਆ ਵੀਰਿਓ, ਪਲੀ ਜੁੜੀ, ਨੌ ਕਲਾ ਥਣ ਆ ਗਿਆ, ਚੈੱਕ ਕਰ ਲਓ। ਤਾਂ ਬਹੁਤ ਸ਼ਾਨਦਾਰ ਆ ਜੀ। ਦਿਨ ਕਿੰਨੇ ਲੈ ਜੂ ਵੀਰ ਜੀ?
ਦਿਨ ਵੀ ਤੁਹਾਨੂੰ ਦੱਸਿਆ ਦਸ ਦਿਨ ਮੰਨ ਕੇ ਚੱਲੋ।
ਦਿਨ ਦਸ ਲੈ ਜੂ ਹਨਾ।
ਹਾਂਜੀ ਹਾਂਜੀ, ਕੋਈ ਦੋ ਦਿਨ ਇੱਧਰ ਹੋ ਸਕਦੇ ਘੱਟ ਵੱਧ ਵੀ, ਗੱਡੀ ਦੇ ਜਾਂ ਪੂਰੇ ਲੈ ਸਕਦੀ ਹੈ ਜਾਂ ਦੋ ਦਿਨ ਘੱਟ ਵੀ ਲੈ ਸਕਦੀ।
ਬਿਲਕੁਲ ਬਿਲਕੁਲ ਬਿਲਕੁਲ। ਚਲੋ ਕਿਹੜਾ ਵੀਰ ਨਾਲੇ ਪੰਜ ਸੱਤ ਦਿਨ ਦਸ ਦਿਨ ਸਾਂਭ ਲਓ, ਪਰ ਮੁੱਲ ਤਾਰੂ ਝੋਟੀ ਵੀਰੇ।
ਪਰ ਇੱਥੇ ਆਣ ਕੇ ਝੋਟੀ ਵਿਖਾਓ ਕੀ ਚੀਜ਼ ਆ, ਇੱਥੋਂ ਇੱਥੋਂ ਵਿਖਾਓ।
ਬਿਲਕੁਲ। ਬਾਕੀ ਵੀਰ ਜੀ ਦੱਸੀ ਜਾਂਦੀ ਹੈ ਝੋਟੀ ਮੂੰਹੋਂ, ਚੰਗਾ ਪਸ਼ੂ ਆ, ਆਪ ਸਿਫਤ ਕਰਾਉਂਦਾ ਮੂੰਹੋਂ।
ਹਾਂਜੀ ਹਾਂਜੀ,
ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ ਝੋਟੀ ਦਾ?
ਮੁੱਲ ਦੇ ਵੀਰ ਜੀ ਇਹੋ ਜਿਹੀਆਂ ਇੱਕ ਪੈਂਤੀ ਪੈਂਤੀ ਦੀਆਂ, ਇੱਕ ਪੈਂਤੀ ਪੈਂਤੀ ਦੀਆਂ ਝੋਟੀਆਂ ਦੇ ਦਈ ਦੀਆਂ ਵਿਕੀਆਂ ਵੀ ਆ ਤੇ ਹੈ ਵੀ ਇੰਨੇ ਦੀ ਆ।
ਬਿਲਕੁਲ ਵੀਰੇ। ਹਾਂਜੀ
ਆਪਾਂ ਜਿਹੜੀ ਕੱਟੀ ਆਪਾਂ ਦੇ ਦੇਣੀ ਨਾ ਇੱਕ ਵੀਹ ਦੀ ਦੇ ਦਾਂਗੇ।
ਹਾਂਜੀ, ਇੱਕ ਵੀਹ ਦੀ, ਠੀਕ ਆ ਜੀ।
ਹਾਂ ਨਾ। ਹਾਂਜੀ ਹਾਂਜੀ,
ਮਾਨ ਤਾਨ ਵੀਰ ਜੀ
ਮਾਨਤਾਨ ਕਰ ਦਾਂਗੇ ਦੋ ਹਜ਼ਾਰ ਰੁਪਈਆ।
ਦੋ ਛੱਡ ਦਿਓ ਹਨਾ, ਇੱਕ ਅਠਾਰਾਂ ਦੀ।
ਹਾਂਜੀ ਹਾਂਜੀ, ਇੱਕ ਅਠਾਰਾਂ।
ਬਾਕੀ ਵੀਰਿਓ ਫੋਨ ਜ਼ਰੂਰ ਲਾ ਲਿਓ ਵੀਰ ਨੂੰ, ਮਾਨ ਤਾਨ ਹੋ ਜੂ। ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਤੁਸੀਂ ਛੱਡ ਕੇ ਨਹੀਂ ਜਾਂਦੇ।
ਪਰ
ਚੰਗੀ ਝੋਟੀ ਆ, ਕੱਦ ਕਾਠ ਵਾਲੀ ਆ, ਪਲੀ ਜੁੜੀ ਆ ਜੀ।
ਝੋਟੀ ਇੱਕ ਪੈਂਤੀ ਦੀ ਆ ਉਦਾਂ।
ਬਿਲਕੁਲ
ਹਾਂਜੀ ਹਾਂਜੀ, ਸੂ ਭਾਵੇਂ ਸਵਾਗ ਵੇਖ ਲੈ, ਭਾਵੇਂ ਤਿਆਰ ਕਰਕੇ ਵੇਖ ਲੈ, ਝੋਟੀ ਇੱਕ ਪੈਂਤੀ ਦੀ ਆ।
ਬਿਲਕੁਲ ਵੀਰੇ, ਚੰਗੀ ਝੋਟੀ ਆ, ਫੇਸ ਕੁਆਲਿਟੀ ਵੀ ਸੋਹਣੀ ਹੈ ਝੋਟੀ ਦੀ।
ਹਾਂਜੀ ਹਾਂਜੀ
ਤਾਂ ਰੇਟ ਵੀਰ ਦਾ ਹਰ ਵੀਡੀਓ 'ਚ ਵੀਰੇ ਜਾਇਜ਼ ਹੁੰਦਾ। ਤਾਂ ਕਿੱਡੀ ਝੋਟੀ ਆ ਵੀਰੇ, ਮੰਗਣ ਨੂੰ ਭਾਵੇਂ ਇੱਕ ਚਾਲੀ ਮੰਗੀ ਚੱਲ ਹਨਾ, ਪਰ ਤੇਰਾ ਰੇਟ ਹਰ ਵੀਡੀਓ 'ਚ ਜਾਇਜ਼ ਹੁੰਦਾ।
ਹਾਂਜੀ ਹਾਂਜੀ,
ਤਾਂ ਵੱਡੀ ਝੋਟੀ ਆ ਵੀਰੇ, ਉਹ ਕੱਦ ਕਾਠ ਵਾਲੀ ਆ, ਤਾਂ ਚੰਗੀ ਵੈੜ ਆ ਵੀਰ ਕੋਲੇ ਆ ਗਈ।
ਗਿਫਟ ਦਿਖਾਈਏ ਇੱਕ।
ਹਾਂਜੀ ਵੀਰੇ,
ਇਹ ਵੀ ਦੀ ਵੱਛੀ ਨਾ ਬੜੀ ਚੰਗੀ ਨਸਲ ਦੀ ਵੱਛੀ ਆ ਉਹਦੀ ਆ, ਪਰ ਉਹਨਾਂ ਸਿੰਗ ਨਹੀਂ ਦਿਖਾਏ, ਇਹਦੀ ਬੂਥੀ ਦੱਸ ਦੱਸ ਦੂਗੀ ਤੁਹਾਨੂੰ।
ਕਿਆ ਬਾਤ ਹੈ।
ਤੇ ਕਿਆ ਬਾਤਾਂ। ਤੇ ਮਹੀਨਾ ਇਹਨੂੰ ਦੋ ਹੋ ਗਏ ਜੇ ਬਣੀ ਨੂੰ। ਅੱਜ ਹੀ ਮੈਂ ਲਿਆਂਦੀ, ਮੈਂ ਚੈੱਕ ਨਹੀਂ ਕਰਾਈ ਹੈਗੀ।
ਠੀਕ ਹੈ ਜੀ।
ਤੇ ਉਦਾਂ ਚਲੋ ਤੁਸੀਂ ਪਾ ਦਿੰਨੇ ਆ, ਜੇ ਤੇ ਨਿਕਲ ਆਈ ਫਿਰ ਉਸ ਹਿਸਾਬ ਨਾਲ ਮੁੱਲ ਕਰ ਲਾਂਗੇ, ਜੇ ਨਾ ਨਿਕਲੀ ਫਿਰ ਉਸ ਹਿਸਾਬ ਨਾਲ ਮੁੱਲ ਕਰ ਲਾਂਗੇ।
ਹਾਂਜੀ, ਠੀਕ ਹੈ ਜੀ।
ਜੇ ਕਿਸੇ ਨੇ ਲੈਣੀ ਉਹ ਫੋਨ ਕਰ ਦਿਓ। ਦੰਦਾਂ ਤੋਂ ਵੇਖ ਦੇਣਾ ਕਿੰਨੀ ਕਿੱਦਾਂ।
ਬਾਕੀ ਵੀਰੇ ਇਹਦੀ ਫੇਸ ਕੁਆਲਿਟੀ ਚੰਗੀ ਘੈਂਟ ਆ ਹਨਾ, ਜਰਸੀ ਹੈਗੀ ਆ,
ਮੈਂ ਕਹਿੰਦਾ ਕੁਆਲਿਟੀ ਫੁੱਲ ਕੁਆਲਿਟੀ ਨਹੀਂ ਕੋਈ ਕਹਿ ਸਕਦਾ ਕੁਆਲਿਟੀ ਘੱਟ ਆ। ਖੀਰੀ ਜੇ, ਇੱਕੋ ਦੰਦ ਭੰਨਿਆ ਜੇ।
ਖੀਰੀ ਆ ਜੇ ਤਾਂ ਖੀਰੀ ਆ।
ਹਾਂਜੀ,
ਤਾਂ ਵੇਖੋ ਵੀਰੇ ਉਹ ਫੇਸ ਕੁਆਲਿਟੀ ਕਿੱਡੀ ਸੋਹਣੀ, ਮੋਟੀ ਅੱਖ ਆ, ਮੋਟੀ ਅੱਖ, ਨਿੱਕਾ ਕੰਨ ਆ ਗਿਆ ਵੀਰਿਓ।
ਬੂਥੀ ਵੇਖ ਲਓ, ਅੱਖ ਉੱਖ ਵੇਖ ਲਓ, ਕੰਨ ਵੇਖ ਲਓ ਤੇ ਥਾਣ ਵਿਖਾ ਦਿਓ, ਜਿਹੜੀ ਮੇਨ ਗੱਲ ਆ ਅਗਲੇ ਨੂੰ। ਤੇ ਮੇਰੇ ਹਿਸਾਬ ਨਾਲ ਤੇ ਸੌ ਪਰਸੈਂਟ ਨਿਕਲੂਗੀ ਵੱਛੀ।
ਕਿਆ ਬਾਤ ਹੈ। ਬਿਲਕੁਲ ਵੀਰੇ, ਥਣ ਥੁਣ ਬਹੁਤ ਵਧੀਆ ਹੁਣ ਤੋਂ ਹੀ ਹਨਾ, ਤਾਂ ਬਹੁਤ ਚੰਗੀ ਵੱਛੀ ਆ।
ਹਾਂਜੀ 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 ਹਾਂਜੀ। ਬਾਕੀ ਫੋਨ ਕਰ ਲਿਓ ਕੋਈ ਕਰ ਲਾਂਗੇ।
ਬਾਕੀ ਕੋਈ ਫੋਨ ਕਰ ਲਿਆ ਹਨਾ ਵੀਰੇ, ਤਾਂ ਜੋ ਵੀ ਰੇਟ ਹੋਊਗਾ ਦੱਸ ਦੇਣਗਾ ਵੀਰ, ਤਾਂ ਇਹ ਫੋਨ ਤੇ ਕਰ ਲਓ ਹਨਾ।
ਹਾਂਜੀ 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 ਹਾਂਜੀ।
ਤਾਂ ਤਿੰਨ ਹੀ ਪਸ਼ੂ ਆ ਗਏ ਆ। ਤਾਂ ਵੇਖੋ ਵੀਰਿਓ ਹੈ ਚੰਗੇ ਆ।
ਤੇ ਇੰਨੀ ਪਸ਼ੂ ਪਰ ਹੈ ਚੰਗੇ ਜੇ।
ਤਾਂ ਵੀਰੋ ਵੈੜ ਵੀ ਐ ਸਿਰਾ ਹੀ ਆ, ਟੌਪ ਕਲਾਸ ਝੋਟੀ ਵੀ ਬਹੁਤ ਚੰਗੇ ਰਿਕਾਰਡ ਵਾਲੀ ਆ। ਤਾਂ ਬਾਕੀ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਯਾਰ ਵੀਡੀਓ 'ਚ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਐਡਰੈਸ ਇੱਕ ਵਾਰੀ ਦੱਸ ਦਿਓ ਆਪਣਾ।
ਐਡਰੈਸ ਆਪਣਾ ਪਿੰਡ ਭਗਵਾਨਪੁਰ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਪੈਂਦਾ ਵਾ, ਤੇ ਕੋਟਲੀ ਸੂਰਤ ਮੱਲੀ ਸਾਨੂੰ ਅੱਡਾ ਪੈਂਦਾ ਲਾਗੇ।
ਹਾਂਜੀ, ਠੀਕ ਹੈ ਜੀ। ਹਾਂਜੀ
ਤੇ ਬਾਕੀ ਜਿਹਨੇ ਆਨਲਾਈਨ ਮੰਗਾਉਣੀ ਆਨਲਾਈਨ ਮੰਗਾ ਸਕਦਾ, ਜਿਹਨੇ ਇੱਥੇ ਆਣ ਕੇ ਵੇਖਣੀ ਉਹ ਆਪਣੀ ਚਵਾਈ ਕਰਕੇ ਲੈ ਜਾਏ।
ਹਾਂਜੀ, ਫੋਨ ਨੰਬਰ ਵੀਰ ਜੀ?
ਅਠਾਨਵੇਂ ਅੱਠ ਇਕਿਆਸੀ ਜ਼ੀਰੋ ਸਤਾਹਠ ਚੁਰਾਸੀ ਮੇਰਾ ਫੋਨ ਨੰਬਰ ਹੈ ਇੱਥੇ WhatsApp।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ।